ਇੱਕ ਜਿਹੜੀ ਅਦੁੱਤੀ ਸ਼ਹਾਦਤ ਸਭ ਤੋਂ ਜਿਹੜੀ ਜ਼ਿਆਦਾ ਜਿਹਤੇ ਗੱਲ ਹੁੰਦੀ ਆ, ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਤੇ ਗੱਲ ਹੁੰਦੀ ਆ ਵੀ ਉਹ ਆਪਣਾ ਸੀਸ ਆ ਜਿਹੜਾ ਉਹ ਤਲੀ ਤੇ ਧਰ ਕੇ ਲੜੇ ਆ, ਤੇ ਉਹ ਤੁਸੀਂ ਉਹਨੂੰ ਕਿਵੇਂ
ਹਾਂ, ਤੇ ਧਰ ਕੇ ਲੜੇ ਵਿਚਾਰੇ। ਹਾਂ, ਦੇਖੋ, ਸੀਸ ਤਲੀ ਤੇ ਧਰਨ ਦਾ ਇੱਕ ਮੁਹਾਵਰਾ ਹੈ ਵੀ ਇਹ ਤਾਂ ਬੰਦਾ ਐਡਾ ਸੂਰਮਾ ਯਾਰ, ਸੀਸ ਤਲੀ ਤੇ ਧਰ ਕੇ ਲੜਦਾ।
ਸੀਸ ਤਲੀ ਤੇ ਧਰ ਕੇ ਨਹੀਂ ਲੜੇ ਉਹ?
ਸੀਸ ਤਲੀ ਤੇ ਧਰ ਕੇ ਤਾਂ ਤੁਸੀਂ ਇੱਕ ਸਕਿੰਟ ਵੀ ਨਹੀਂ ਰਹਿ ਸਕਦੇ, ਕੋਈ ਬੰਦਾ ਵੀ ਨਹੀਂ ਪਤਾ ਰਹਿ ਸਕਦਾ। ਵਿਗਿਆਨ ਤਾਂ ਮੰਨਦਾ ਨਹੀਂ। ਡਾਕਟਰ ਤੋਂ ਪੁੱਛੋ, ਅੱਜ ਵੱਡੇ ਤੋਂ ਵੱਡੇ ਡਾਕਟਰ ਨੇ, ਜਿਹੜਾ ਕੋਈ ਗੱਲ ਨੂੰ ਮੰਨਦਾ ਵੀ ਸੀਸ ਤਲੀ ਤੇ ਧਰ ਕੇ ਤੁਰਦਾ, ਕੋਈ ਸਿੱਖ ਧਰਮ ਦੇ ਵਿੱਚ ਕੋਈ ਪੁਜਾਰੀ, ਬਹੁਤੀ ਗੱਲ ਪੁਜਾਰੀ ਕਰੂਗਾ ਜਾਂ ਅੰਧ ਵਿਸ਼ਵਾਸੀ ਬੰਦਾ ਕਰੂਗਾ, ਉਹਨਾਂ ਨੂੰ ਕਿਸੇ ਡਾਕਟਰ ਦੇ ਸਾਹਮਣੇ ਬਹਾ ਦੇ ਵੀ ਭਾਈ ਡਾਕਟਰ ਤਾਂ ਆਹ ਕਹਿੰਦਾ, ਫਿਰ ਡਾਕਟਰ ਦੀ ਗੱਲ ਮੰਨਣੀ ਪਊਗੀ। ਡਾਕਟਰ ਵੀ
ਕਈ ਗੱਲਾਂ ਡਾਕਟਰਾਂ ਦੇ ਵੀ ਹਲੇ ਉਹ ਧਿਆਨ 'ਚ ਨਹੀਂ ਹੁੰਦੀਆਂ ਜਾਂ ਨਹੀਂ ਸਾਬਤ ਹੁੰਦੀਆਂ, ਜਾਂ ਨਹੀਂ ਸਾਬਤ ਹੋਈਆਂ ਹਲੇ ਤੱਕ ਕਈ।
ਨਹੀਂ, ਡਾਕਟਰਾਂ ਕੋਲੇ ਸਭ ਪਤਾ ਹੁੰਦਾ ਡਾਕਟਰ। ਨਹੀਂ ਨਹੀਂ, ਹੋ ਜਾਣਗੀਆਂ।
ਹੂੰ
ਇਹ ਮਤਲਬ ਅਨਪੜ੍ਹ ਨੂੰ ਕਿੱਥੇ, ਅਨਪੜ੍ਹ ਬੈਠਾ ਉਹ ਕੀ ਸਾਬਤ ਕਰਦਾ? ਡਾਕਟਰ ਹੀ ਸਾਬਤ ਕਰਦਾ। ਵੱਡੀ ਗੱਲ ਹੈ, ਵਿਦਵਾਨ, ਵਿਗਿਆਨ, ਡਾਕਟਰ ਇਹੀ ਸਾਬਤ ਕਰਦਾ ਹੈ।
ਹੂੰ ਵਿਗਿਆਨ ਕਰਦਾ।
ਇਸੇ ਨੂੰ ਪਤਾ ਹੁੰਦਾ ਆਪਦੀ ਗੱਲ ਕਰਦਾ। ਅੰਧ ਵਿਸ਼ਵਾਸੀ ਕੋਲੇ ਕਿਹੜਾ ਗਿਆਨ ਹੁੰਦਾ? ਹਾਂ, ਅੰਧ ਵਿਸ਼ਵਾਸ ਜ਼ਰੂਰ ਹੁੰਦਾ। ਉਹ ਕਹਿੰਦਾ ਵੀ ਮੈਨੂੰ ਨਾ ਕੋਈ ਬੋਲੇ।